ਬਾਬਾ ਫਰੀਦ ਸਾਹਿਬ ਦੀ ਮਾਂ ਆਪਣੇ ਪੁੱਤ ਨੂੰ ਐ ਗਲਵੱਕੜੀ 'ਚ ਲੈ ਕੇ ਆਖਣ ਲੱਗੀ, ਪੁੱਤ, ਉਹ ਗੱਲ ਸੁਣ ਫਰੀਦਾ, ਤੂੰ ਨਾਮ ਜਪਿਆ ਕਰ, ਤੂੰ ਭਗਤੀ ਕਰਿਆ ਕਰ। ਬਾਬਾ ਫਰੀਦ ਸਾਹਿਬ ਆਖਣ ਲੱਗੇ, ਕਹਿੰਦੇ, ਅੱਛਾ ਮਾਤਾ, ਜੇ ਮੈਂ ਨਾਮ ਜਪਾਂਗਾ, ਜੇ ਭਗਤੀ ਕਰਾਂਗਾ, ਬੰਦਗੀ ਕਰਾਂਗਾ, ਕੀ ਹੋਏਗਾ ਫਿਰ? ਕੀ ਮਿਲੇਗਾ? ਮਾਂ ਨੂੰ ਪਤਾ ਸੀ ਬੱਚਿਆਂ ਨੂੰ ਮਿੱਠੇ ਨਾਲ ਪਿਆਰ ਹੁੰਦਾ। ਕਹਿੰਦੀ, ਪੁੱਤ ਗੱਲ ਸੁਣ, ਜੇ ਤੂੰ ਭਗਤੀ ਕਰੇਗਾ ਨਾ, ਜੇ ਤੂੰ ਬੰਦਗੀ ਕਰੇਗਾ, ਰੱਬ ਤੈਨੂੰ ਗੁੜ ਦਿਆ ਕਰੇਗਾ। ਐ ਲਾਲਚ ਲਾਇਆ, ਰੱਬ ਤੈਨੂੰ ਗੁੜ ਦੇਵੇਗਾ। ਮਾਤਾ, ਇੱਕ ਦਿਨ ਦੇਗਾ ਜਾਂ ਜਿੰਨੀ ਵਾਰ ਭਗਤੀ ਕਰਾਂਗਾ ਓਨੀ ਵਾਰ? ਪੁੱਤ, ਜਦੋਂ ਤੂੰ ਨਾਮ ਜਪਿਆ ਕਰੇਗਾ, ਜਿੰਨੀ ਵਾਰ ਭਜਨ ਕਰੇਗਾ, ਓਨੀ ਵਾਰ ਗੁੜ ਮਿਲੇਗਾ। ਅੱਛਾ, ਬੱਚਿਆਂ ਦਾ ਮਿੱਠੇ ਨਾਲ ਪਿਆਰ ਹੁੰਦਾ ਹੈ, ਮਿੱਠੇ ਨਾਲ ਮੋਹ ਹੁੰਦਾ ਹੈ। ਦੂਸਰੇ ਦਿਨ ਹੀ ਮਾਂ ਨੇ ਆਸਣ ਵਿਛਾਇਆ। ਸੁਣਿਓ, ਬਾਬਾ ਫਰੀਦ ਸਾਹਿਬ ਜੀ ਦੀ ਮਾਤਾ ਨੇ ਆਸਣ ਵਿਛਾਇਆ। ਆਸਣ ਵਿਛਾ ਕੇ ਨਾ ਥੱਲੇ ਗੁੜ ਦੀ ਰੋੜੀ ਰੱਖ ਦਿੱਤੀ। ਗੁੜ ਦੀ ਰੋੜੀ ਰੱਖੀ। ਫਰੀਦਾ, ਉੱਠ ਪੁੱਤ, ਨਾਮ ਜਪ। ਇਸ਼ਨਾਨ ਪਾਣ ਕੀਤਾ, ਸੁੱਚੇ ਬਸਤਰ ਪਾਏ। ਪਹਿਲੇ ਦਿਨ ਬਾਬਾ ਫਰੀਦ ਸਾਹਿਬ ਜਦੋਂ ਆਸਣ ਤੇ ਬੈਠੇ, ਭਗਤੀ ਕਰਨ ਲੱਗੇ, ਨਾਮ ਜਪਿਆ, ਬੰਦਗੀ ਕੀਤੀ, ਬਾਲ ਅਵਸਥਾ ਸੀ। ਕਹਿੰਦੇ ਭਗਤੀ ਪੂਰੀ ਕਰਕੇ ਜਦੋਂ ਉੱਠੇ ਨੇ, ਮਾਂ ਨੇ ਆਖਿਆ, ਪੁੱਤ, ਕਰ ਲਿਆ ਜਪ ਤਪ? ਹਾਂ। ਮਾਂ, ਤੂੰ ਕਹਿੰਦੀ ਸੀ ਰੱਬ ਗੁੜ ਦੇਗਾ, ਕਿੱਥੇ ਗੁੜ? ਕਹਿੰਦੀ, ਪੁੱਤ, ਆ ਚੁੱਕ ਹਾਂ ਭਲਾ, ਆਸਣ ਚੁੱਕ। ਜਦੋਂ ਐ ਨੁੱਕਰ ਚੁੱਕੀ ਚਾਦਰ ਦੀ, ਥੱਲੇ ਗੁੜ ਦੀ ਰੋੜੀ ਪਈ। ਜਦੋਂ ਐ ਪੁੱਤ ਚੁੱਕ, ਗੁੜ ਲਿਆ, ਖਾਧਾ, ਇੰਨਾ ਮਿੱਠਾ ਗੁੜ ਕਿ ਨਾ ਮਾਂ, ਜੇ ਰੋਜ਼ ਭਗਤੀ ਕਰਾਂਗਾ, ਰੱਬ ਰੋਜ਼ ਗੁੜ ਦੇਵੇਗਾ? ਕਹਿੰਦੇ, ਰੋਜ਼। ਮਾਤਾ, ਇੰਨਾ ਪਿਆਰ ਕਰਦਾ ਮਾਲਕ, ਗੁੜ ਦਿੰਦਾ ਹੈ। ਸਾਧ ਸੰਗਤ ਜੀ, ਮਿੱਠਾ ਮਿਲ ਗਿਆ, ਲਾਲਚ ਲੱਗ ਗਿਆ, ਰੋਜ਼ ਨਾਮ ਜਪਦਾ ਹੈ। ਇੱਕ ਦਿਨ, ਦੋ ਦਿਨ, ਚਾਰ ਦਿਨ। ਬਾਬਾ ਫਰੀਦ ਸਾਹਿਬ ਅੰਮ੍ਰਿਤ ਵੇਲੇ ਉੱਠ ਕੇ ਬਹਿੰਦੇ ਨੇ, ਉੱਠਦੇ ਨੇ, ਗੁੜ ਮਿਲ ਜਾਂਦਾ। ਐਡੀ ਲਗਨ ਲੱਗੀ ਬਾਬਾ ਜੀ ਨੂੰ, ਬਾਬਾ ਫਰੀਦ ਸਾਹਿਬ ਨੂੰ ਐਸੀ ਲਗਨ ਲੱਗੀ, ਰੋਜ਼ ਗੁੜ ਛਕਦੇ ਨੇ, ਭਜਨ ਕਰਦੇ ਨੇ, ਗੁੜ ਮਿਲਦਾ, ਭਜਨ ਕਰਦੇ ਨੇ। ਇੱਕ ਦਿਨ ਨਾ ਮਾਂ ਰਿਸ਼ਤੇਦਾਰੀ 'ਚ ਚਲੀ ਗਈ, ਕੁਵੇਲਾ ਹੋ ਗਿਆ, ਕੁਵੇਲਾ ਹੋ ਗਿਆ। ਮਾਂ ਜਦੋਂ ਰਿਸ਼ਤੇਦਾਰੀ 'ਚ ਗਈ, ਬਾਬਾ ਫਰੀਦ ਸਾਹਿਬ ਆਪਣਾ ਆਸਣ ਚੁੱਕਦੇ ਨੇ, ਜਿਹੜੀ ਚਾਦਰ ਤੇ ਬਹਿ ਕੇ ਭਗਤੀ ਕਰਦੇ ਸੀ, ਆਸਣ ਚੁੱਕਦੇ ਨੇ ਤੇ ਐਂ ਵਿਛਾਇਆ।
ਜਦੋਂ ਕੁਵੇਲਾ ਹੋ ਗਿਆ ਤੇ ਮਾਂ ਨੂੰ ਫਿਕਰ ਲੱਗ ਗਿਆ ਕਿ ਨਹੀਂ ਮੈਂ ਇੱਥੇ ਫਿਰਦੀ ਆਂ, ਅੱਗੇ ਰੋਜ਼ ਗੁੜ ਰੱਖਦੀ ਸੀ ਚਾਦਰ ਦੇ ਥੱਲੇ, ਉਹ ਨਾਮ ਜਪਦਾ ਸੀ ਤੇ ਉੱਠਦਾ ਸੀ, ਗੁੜ ਖਾਂਦਾ ਸੀ, ਅੱਜ ਮੈਂ ਦੂਰ ਆ, ਮੇਰਾ ਪੁੱਤ ਬੈਠੇਗਾ ਸਿਮਰਨ ਤੇ, ਜਦੋਂ ਉੱਠੇਗਾ ਗੁੜ ਨਹੀਂ ਮਿਲਣਾ, ਯਕੀਨ ਟੁੱਟ ਜਾਣਾ ਹੈ, ਵਿਸ਼ਵਾਸ ਟੁੱਟ ਜਾਏਗਾ। ਬੱਚਿਆਂ ਦਾ ਯਕੀਨ ਕਿੱਡਾ ਕੁ ਹੁੰਦਾ, ਇੱਕ ਵਾਰੀ ਥੁੜਕ ਗਿਆ ਨਾਮ ਨਾਲੋਂ ਮੁੜ ਕੇ ਨਹੀਂ ਜੁੜੇਗਾ, ਕੀ ਕਰਾਂ ਹੁਣ? ਸਾਧ ਸੰਗਤ ਜੀ, ਉਸ ਵੇਲੇ ਬਾਬਾ ਫਰੀਦ ਸਾਹਿਬ ਜੀ ਦੀ ਮਾਤਾ ਕਹਿੰਦੀ ਗੁੜ ਰੱਖਣਾ ਵੀ ਭੁੱਲ ਗਈ ਤੇ ਆਸਣ ਵਿਛਾਉਣਾ ਵੀ ਭੁੱਲ ਗਈ। ਇੱਧਰ ਬਾਬਾ ਫਰੀਦ ਸਾਹਿਬ ਜਦੋਂ ਸਮਾਂ ਹੋਇਆ ਸਿਮਰਨ ਕਰਦੇ ਸੀ ਤੇ ਚੌਂਕੜਾ ਮਾਰ ਕੇ ਬਹਿ ਗਏ ਬੰਦਗੀ ਕਰਨ ਵਾਸਤੇ, ਚੌਂਕੜਾ ਮਾਰ ਕੇ ਬੈਠੇ, ਨਾਮ ਜਪਦੇ ਭਗਤੀ ਕਰਦੇ ਨੇ। ਅੱਗੇ ਜਿਵੇਂ ਰੋਜ਼ ਬਹਿੰਦੇ ਸੀ ਅੱਜ ਵੀ ਬਹਿ ਗਏ। ਜਦੋਂ ਬੰਦਗੀ ਕਰਕੇ ਭਜਨ ਕਰਕੇ ਉੱਠੇ, ਕਹਿੰਦੇ ਚਾਦਰ ਚੁੱਕੀ, ਪਹਿਲਾਂ ਮਾਂ ਗੁੜ ਰੱਖਦੀ ਸੀ, ਬਾਬਾ ਫਰੀਦ ਸਾਹਿਬ ਚੁੱਕ ਕੇ ਖਾਂਦੇ ਸੀ। ਮਾਂ ਅੱਜ ਵਾਂਢੇ ਗਈ ਏ ਤੇ ਗੁੜ ਨਹੀਂ ਰੱਖਿਆ। ਬਾਬਾ ਫਰੀਦ ਸਾਹਿਬ ਉੱਠੇ ਤੇ ਚਾਦਰ ਚੁੱਕੀ, ਥੱਲੇ ਦੋ ਗੁੜ ਦੀਆਂ ਰੋੜੀਆਂ ਪਈਆਂ। ਸਾਧ ਸੰਗਤ ਜੀ, ਬਾਬਾ ਫਰੀਦ ਸਾਹਿਬ ਨੂੰ ਤਾਂ ਕੁਝ ਵੀ ਨਹੀਂ, ਉਹਨਾਂ ਨੂੰ ਗੁੜ ਰੋਜ਼ ਹੀ ਮਿਲਦਾ ਸੀ। ਚੁੱਕਿਆ ਤੇ ਖਾਧਾ, ਇੰਨਾ ਰਸ ਆਇਆ, ਮਾਂ ਦੌੜੀ ਦੌੜੀ ਆਈ, ਭੱਜੀ ਆਈ। ਫਰੀਦ ਸਾਹਿਬ ਨੂੰ ਆ ਕੇ ਵੇਖਿਆ ਨਾ ਜਦੋਂ ਮਾਂ ਨੇ, ਬਾਬਾ ਫਰੀਦ ਸਾਹਿਬ ਇੰਨੇ ਖੁਸ਼, ਪੁੱਤ ਤੂੰ ਭਜਨ ਕਰ ਲਿਆ? ਆਏ ਪੁੱਛਦੀ, ਪੁੱਤ ਤੂੰ ਭਜਨ ਕਰ ਲਿਆ? ਗੁੜ ਰੱਖਣਾ ਭੁੱਲ ਗਈ, ਪਤਾ ਨਹੀਂ ਫਰੀਦ ਕੀ ਬੋਲੇਗਾ ਅੱਜ। ਮਾਂ ਮੈਂ ਭਜਨ ਕਰ ਲਿਆ। ਮਾਤਾ ਤੈਨੂੰ ਇੱਕ ਗੱਲ ਦੱਸਾਂ, ਬਾਬਾ ਫਰੀਦ ਸਾਹਿਬ ਬੋਲਦੇ ਨੇ, ਮਾਂ ਤੈਨੂੰ ਇੱਕ ਗੱਲ ਦੱਸਾਂ, ਕਹਿੰਦੇ ਜਿਹੜਾ ਮੈਂ ਅੱਗੇ ਗੁੜ ਖਾਂਦਾ ਸੀ ਮਿੱਠਾ ਤਾਂ ਸੀ, ਮਾਤਾ ਜਿਹੜਾ ਮੈਨੂੰ ਅੱਜ ਭਜਨ ਦਾ ਫਲ ਮਿਲਿਆ, ਜਿਹੜਾ ਸਿਮਰਨ ਕਰਕੇ ਅੱਜ ਗੁੜ ਮਿਲਿਆ, ਉਹ ਮਾਤਾ ਇੰਨਾ ਸਵਾਦ ਗੁੜ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਕਦੇ ਖਾਧਾ। ਨਿਹਾਲ, ਐਸਾ ਗੁੜ ਮੈਂ ਨਹੀਂ ਖਾਧਾ। ਸਾਧ ਸੰਗਤ ਜੀ, ਮਾਂ ਕਹਿੰਦੀ ਪੁੱਤ ਅੱਜ ਤਾਂ ਗੁੜ ਰੱਖਿਆ ਹੀ ਮੈਂ ਤਾਂ ਗੁੜ ਰੱਖਣਾ ਭੁੱਲ ਗਈ।
ਮੈਂ ਅੱਜ ਨਹੀਂ ਗੁੜ ਰੱਖਿਆ, ਅੱਗੇ ਮੈਂ ਰੱਖਦੀ ਸੀ। ਕਹਿੰਦਾ, ਮਾਤਾ ਕਿਉਂ ਝੂਠ ਬੋਲਦੀ, ਮੈਂ ਗੁੜ ਛਕਿਆ ਹੈ। ਬਾਬੇ ਫਰੀਦ ਦੀ ਮਾਤਾ ਕਹਿੰਦੀ, ਕਮਾਲ ਹੋ ਗਈ, ਅੱਗੇ ਤਾਂ ਮੈਂ ਰੱਖਦੀ ਸੀ, ਅੱਜ ਮੈਂ ਨਹੀਂ ਰੱਖਿਆ, ਕੌਣ ਰੱਖ ਗਿਆ? ਮਾਂ, ਜੇ ਤੂੰ ਗੁੜ ਨਹੀਂ ਰੱਖਿਆ ਫਿਰ ਰੱਖਿਆ ਕਿੰਨੇ? ਫਰੀਦਾ, ਉਹ ਤੇਰੀ ਭਗਤੀ ਪੂਰੀ ਹੋ ਗਈ, ਤੇਰੀ ਬੰਦਗੀ, ਤੇਰਾ ਜਪ ਤਪ ਪੂਰਾ ਹੋ ਗਿਆ, ਹੁਣ ਤੇਰਾ ਘਰ ਬਹਿਣ ਦਾ ਟਾਈਮ ਨਹੀਂ। ਧੰਨ ਸੀ ਉਹ ਮਾਂ, ਕਹਿੰਦੀ ਤੁਰ ਜਾ ਜੰਗਲਾਂ 'ਚ, ਕਰ ਭਗਤੀ, ਰੱਬ ਦੀ ਪ੍ਰਾਪਤੀ ਕਰ। ਸਾਧ ਸੰਗਤ ਜੀ, ਮਾਂ ਨੇ ਬਾਬਾ ਫਰੀਦ ਸਾਹਿਬ ਨੂੰ ਲਗਨ ਲਾਈ, ਜਦੋਂ ਤੋਰਿਆ 12 ਸਾਲ ਭਗਤੀ ਕੀਤੀ ਸੀ। ਫਿਰ 12 ਸਾਲ, 12 ਸਾਲਾਂ ਬਾਅਦ ਭਗਤੀ ਕਰਕੇ ਜਦੋਂ ਘਰ ਆਏ ਨਾ, ਪੁੱਤ ਮਿਲ ਗਿਆ ਰੱਬ। ਮਾਂ ਬੜਾ ਆਨੰਦ ਏ ਸਿਮਰਨ ਵਿੱਚ, ਬੜਾ ਆਨੰਦ ਏ ਭਗਤੀ 'ਚ। ਮਾਂ ਕਹਿਣ ਲੱਗੀ, ਕਹਿੰਦੀ ਪੁੱਤ ਆ ਜਾ, ਤੇਰੇ ਕੇਸ ਵਾਹਾਂ, ਵੇਖ ਜਟਾਂ ਬਣੀਆਂ ਪਈਆਂ। ਮਾਂ, ਉੱਥੇ ਕੌਣ ਸੀ ਵਾਹੁਣ ਵਾਲਾ? ਕੋਈ ਵੀ ਨਹੀਂ, ਜੰਗਲਾਂ 'ਚ ਤਾਂ ਫਿਰਦਾ ਸੀ। ਮਾਂ ਕੇਸ ਵਾਹੁਣ ਲੱਗੀ, ਬਾਬਾ ਫਰੀਦ ਸਾਹਿਬ ਕਹਿੰਦੇ, ਮਾਤਾ ਹੌਲੀ ਪੱਟ, ਹੌਲੀ ਵਾਹ ਕੇਸ। ਕਿਉਂ ਪੁੱਤ? ਮਾਤਾ ਮੈਨੂੰ ਦਰਦ ਹੁੰਦਾ ਹੈ, ਮੈਨੂੰ ਪੀੜ ਹੁੰਦੀ ਏ, ਮੇਰੇ ਕੇਸ ਹੌਲੀ ਵਾਹ। ਮਾਂ ਪਤਾ ਕੀ ਕਹਿੰਦੀ? ਕਹਿੰਦੀ ਗੱਲ ਸੁਣ, ਤੇਰੇ ਮੈਂ ਕੇਸ ਪੱਟੇ ਨੇ ਤੇ ਤੈਨੂੰ ਦਰਦ ਹੁੰਦਾ ਹੈ, ਜਦੋਂ ਜੰਗਲਾਂ 'ਚ ਭੁੱਖ ਲੱਗਦੀ ਸੀ ਕੀ ਖਾਂਦਾ ਸੀ? ਭਗਤੀ ਕਰਦਾ ਸੀ। ਜੰਗਲਾਂ 'ਚ ਭੁੱਖ ਲੱਗਦੀ ਸੀ ਕੀ ਕਰਦਾ ਸੀ ਉੱਥੇ? ਕਹਿੰਦਾ ਮਾਂ ਮੈਂ ਦਰਖਤਾਂ ਦੇ ਸੱਕ ਲਾਹ ਲਾਹ ਖਾਂਦਾ ਸੀ। ਮਾਂ ਕਹਿੰਦੀ ਤੇਰੀ ਭਗਤੀ ਅਜੇ ਅਧੂਰੀ ਏ। ਮਾਂ ਕਹਿ ਰਹੀ ਪੁੱਤ ਨੂੰ, 12 ਸਾਲਾਂ ਬਾਅਦ ਆਇਆ ਹੋਵੇ, ਮਾਂ ਕਿਉਂ ਭਗਤੀ ਅਧੂਰੀ? ਉਹ ਗੱਲ ਸੁਣ, ਤੇਰੇ ਕੇਸ ਪੱਟੇ ਤੈਨੂੰ ਪੀੜ ਹੁੰਦੀ ਏ, ਜਿਹੜੇ ਦਰਖਤਾਂ ਦੇ ਪੱਤੇ ਲਾਹ ਲਾਹ ਖਾਧੇ ਨੇ ਦਰਖਤਾਂ ਨੂੰ ਪੀੜ ਨਾ ਹੋਈ ਹੋ? ਜਾ ਚਲਿਆ ਜਾ ਦੁਬਾਰਾ, ਕੋਈ ਭਗਤੀ ਪੂਰੀ ਨਹੀਂ। 12 ਸਾਲ ਪਹਿਲਾਂ ਲਾਏ, 12 ਸਾਲ ਫੇਰ ਦੁਬਾਰਾ, 24 ਸਾਲ ਦਾ ਤਪ ਕੀਤਾ। 24 ਸਾਲ ਦੇ ਤਪ ਕਰਨ ਤੋਂ ਬਾਅਦ ਸਾਧ ਸੰਗਤ ਜੀ, ਉਹ ਬਾਬਾ ਫਰੀਦ ਸਾਹਿਬ ਆਏ ਵਾਪਸ ਘਰ ਨੂੰ ਮੁੜੇ ਆਉਂਦੇ ਨੇ, ਪਿਆਸ ਲੱਗ ਗਈ ਪਾਣੀ ਦੀ। ਇੱਕ ਦਿਨ ਬੰਦਗੀ 'ਚ ਬੈਠੇ ਸੀ ਬਾਬਾ ਫਰੀਦ ਸਾਹਿਬ, ਬੰਦਗੀ 'ਚ ਬੈਠੇ ਚਿੜੀਆਂ ਰੌਲਾ ਪਾਉਂਦੀਆਂ, ਕਹਿੰਦਾ ਮਰ ਜਾਓ, ਉਸੇ ਵੇਲੇ ਮਰ ਗਈਆਂ, ਉੱਠ ਜਾਓ, ਉਸੇ ਵੇਲੇ ਉੱਡ ਗਈਆਂ। ਐਡੀ ਅਜ਼ਮਤ, ਮਾਣ ਆ ਗਿਆ, ਕਹਿੰਦੇ ਪਾ ਲਿਆ ਰੱਬ। ਘਰ ਨੂੰ ਜਾਂਦੇ ਨੇ 24 ਸਾਲਾਂ ਬਾਅਦ, ਇੱਕ ਬੀਬੀ ਨਾ ਖੂਹ ਤੇ ਖੜੀ, ਪਾਣੀ ਭਰਦੀ ਏ ਤੇ ਡੋਲੀ ਜਾਂਦੀ ਏ। ਬਾਬਾ ਫਰੀਦ ਸਾਹਿਬ ਆਖਣ ਲੱਗੇ, ਕਹਿੰਦੇ ਬੀਬਾ ਪਾਣੀ ਪਿਆ ਦੇ, ਪਿਆਸ ਬੁੱਝ ਜੇਗੀ। ਉਹਨੇ ਕੋਈ ਧਿਆਨ ਨਹੀਂ ਦਿੱਤਾ। ਬੀਬਾ ਉਹ ਭਾਈ ਪਾਣੀ ਪਿਆ ਦੇ। ਕਹਿੰਦੀ ਇੱਥੇ ਖੜ ਜਾ ਪਿਆਉਣੀ ਆ।
ਉਹਨੇ ਕੋਈ ਫੇਰ ਧਿਆਨ ਨਾ ਦਿੱਤਾ। ਫੇਰ ਬੋਲਦੇ ਬਾਬਾ ਫਰੀਦ ਸਾਹਿਬ, ਉਹ ਬੀਬਾ ਪਾਣੀ ਪਿਆ, ਮੈਨੂੰ ਪਿਆਸ ਲੱਗੀ ਏ। ਉਸ ਵੇਲੇ ਬੀਬੀ ਬੋਲੀ, ਕਹਿੰਦੀ ਫਰੀਦਾ, ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਹੋਈ, ਮੈਂ ਅੱਗ ਬੁਝਾਉਣੀ ਆ, ਟਿਕ ਕੇ ਖੜ ਜਾ, ਪਹਿਲਾਂ ਅੱਗ ਬੁਝਾ ਲਾਂ, ਪਾਣੀ ਫੇਰ ਪਿਆਵਾਂਗੀ, ਬਹੁਤਾ ਮਾਣ ਨਾ ਕਰੀਂ। ਇੱਥੇ ਕੋਈ ਚਿੜੀਆਂ ਨਹੀਂ ਜਿਹੜੀਆਂ ਤੇਰੇ ਕਹਿਣ ਤੇ ਮਰ ਜਾਣਗੀਆਂ ਤੇ ਤੇਰੇ ਕਹਿਣ ਤੇ ਉੱਡ ਜਾਣਗੀਆਂ। ਚਿੜੀਆਂ ਨਹੀਂ ਇੱਥੇ ਕੋਈ। ਜਦੋਂ ਇੰਨੀ ਗੱਲ ਬੋਲੀ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦੇ ਆ ਚਿੜੀਆਂ ਮੇਰੇ ਕਹੇ ਤੇ ਮਰੀਆਂ, ਮੇਰੇ ਕਹੇ ਤੇ ਉੱਡੀਆਂ, ਇਹਨੂੰ ਕਦੇ ਵੇਖਿਆ ਵੀ ਨਹੀਂ, ਮੈਂ ਜਾਣਦਾ ਵੀ ਨਹੀਂ, ਇਹਨੂੰ ਕਿਵੇਂ ਪਤਾ ਲੱਗ ਗਿਆ? ਸਾਧ ਸੰਗਤ ਜੀ, ਉਸ ਵੇਲੇ ਗੁਰਮੁਖੋ ਕਹਿੰਦੇ ਬਾਬਾ ਫਰੀਦ ਸਾਹਿਬ ਉਸ ਵੇਲੇ ਪੁੱਛਦੇ ਨੇ, ਕਹਿੰਦੇ ਤੈਨੂੰ ਕਿਵੇਂ ਪਤਾ ਲੱਗ ਗਿਆ ਇਸ ਗੱਲ ਦਾ? ਬੀਬੀ ਨੇ ਪਾਣੀ ਵਰਤਾਇਆ, ਪਾਣੀ ਡੋਲ੍ਹਿਆ, ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਸੀ, ਉਹ ਬੁਝਾਉਂਦੀ ਸੀ। ਐਂ ਦੱਸਿਆ ਫਰੀਦ ਸਾਹਿਬ। ਕਹਿੰਦੇ ਚਿੜੀਆਂ ਮਾਰਨ ਦਾ ਤੇ ਉਡਾਉਣ ਦਾ ਤੈਨੂੰ ਕਿਵੇਂ ਪਤਾ ਲੱਗਿਆ? ਪਤਾ ਕੀ ਕਹਿੰਦੀ? ਕਹਿੰਦੀ ਜਿਹੜੀਆਂ ਰਿੱਧੀਆਂ ਸਿੱਧੀਆਂ ਤੂੰ 12 ਸਾਲ 24 ਸਾਲ ਤਪ ਕਰਕੇ ਲਈਆਂ ਨੇ ਨਾ, ਇੱਕ ਦਿਨ ਮੈਂ ਆਪਣੇ ਪਤੀ ਦੀ ਸੇਵਾ 'ਚ ਲੈ ਲਈਆਂ, ਇੱਕ ਦਿਨ ਦੀ ਸੇਵਾ 'ਚ। ਕਹਿੰਦੇ ਉਹ ਕਿਵੇਂ? ਮੇਰਾ ਪਤੀ ਬਾਹਰੋਂ ਕੰਮ ਤੋਂ ਆਇਆ ਸੀ, ਥੱਕਿਆ ਸੀ, ਮੈਨੂੰ ਕਹਿੰਦਾ ਪਾਣੀ ਲਿਆ। ਕਹਿੰਦੀ ਮੈਂ ਪਾਣੀ ਲਿਆਂਦਾ ਤੇ ਐਂ ਖੜੀ ਰਹੀ ਲੈ ਕੇ, ਮੇਰੇ ਆਉਂਦਿਆਂ ਨੂੰ ਅੱਖ ਲੱਗ ਗਈ, ਸੌਂ ਗਿਆ। ਕਹਿੰਦੀ ਮੈਂ ਆਖਿਆ ਜਗਾਉਣਾ ਨਹੀਂ ਨੀਂਦ ਚੋਂ, ਜਗਾਉਣਾ ਨਹੀਂ। ਮੈਂ ਖੜੀ ਰਹੀ ਵੀ ਰਾਤ ਨੂੰ ਉੱਠੇ, ਪਾਣੀ ਦੇਣ 'ਚ ਦੇਰ ਨਾ ਲੱਗ ਜੇ, ਪਰਮੇਸ਼ਰ ਸਮਝ ਕੇ ਮੈਂ ਸੇਵਾ ਕੀਤੀ। ਕਹਿੰਦੀ ਉਹ ਤਾਂ ਨਹੀਂ ਉੱਠਿਆ, ਦਿਨ ਚੜ੍ਹੇ ਉੱਠਿਆ, ਸਾਰੀ ਰਾਤ ਖੜੀ ਰਹੀ। ਮਾਲਕ ਨੇ ਮੈਨੂੰ ਖੁਸ਼ ਹੋ ਕੇ ਜਿਹੜੀਆਂ ਰਿੱਧੀਆਂ ਸਿੱਧੀਆਂ ਤੈਨੂੰ 24 ਸਾਲ 'ਚ ਦਿੱਤੀਆਂ, ਮੈਨੂੰ ਇੱਕ ਰਾਤ 'ਚ ਮਿਲ ਗਈਆਂ। ਉੱਥੇ ਹੀ ਮਾਣ ਟੁੱਟ ਗਿਆ, ਉੱਥੇ ਹੀ। ਮਨਾ, ਅਜੇ ਤਾਂ ਤੂੰ ਇਹਦੇ ਬਰਾਬਰ ਵੀ ਨਹੀਂ। ਬਸ ਫਿਰ ਫੇਰ ਚਲੇ ਗਏ ਜੰਗਲਾਂ ਨੂੰ। 12 ਸਾਲ ਦਾ ਤਪ ਕੀਤਾ, ਗੁਰੂ ਧਾਰਨ ਕੀਤਾ। ਉਹ ਗੁਰਮੁਖੋ, ਮੁਰਸ਼ਿਦ ਜਦੋਂ ਧਾਰਨ ਕੀਤਾ ਤੇ ਫੇਰ ਕਿਤੇ ਜਾ ਕੇ ਆਸ ਜਾਗੀ। ਜੰਗਲਾਂ 'ਚ ਭਗਤੀ ਕਰਦੇ, ਬੰਦਗੀ ਕਰਦੇ ਨੇ। ਕਹਿੰਦੇ ਬਾਬਾ ਫਰੀਦ ਸਾਹਿਬ ਜੀ ਦਾ ਰੋਜ਼ ਦਾ ਕਰਮ ਸੀ ਗਰਮ ਪਾਣੀ ਕਰਕੇ ਆਪਣੇ ਮੁਰਸ਼ਿਦ ਨੂੰ ਇਸ਼ਨਾਨ ਕਰਾਉਣਾ। ਇੱਕ ਦਿਨ ਮੀਂਹ ਪੈ ਗਿਆ ਬੜਾ, ਚੁੱਲ੍ਹਿਆਂ 'ਚ ਅੱਗ ਮੁੱਕ ਗਈ, ਅੱਗ ਨਾ ਮਿਲੀ ਕਿਤੇ ਵੀ। ਕਿੱਥੋਂ ਅੱਗ ਲਿਆਵਾਂ? ਮੁਰਸ਼ਿਦ ਉੱਠਣ ਵਾਲਾ ਤੇ ਗਰਮ ਪਾਣੀ ਨਾਲ ਇਸ਼ਨਾਨ ਕਰਨਾ ਹੈ। ਬਾਬਾ ਫਰੀਦ ਸਾਹਿਬ ਜੀ ਆਖਣ ਲੱਗੇ, ਕਹਿੰਦੇ ਬਾਜ਼ਾਰ ਵਿੱਚ ਢੋਲਕੀ ਵੱਜਦੀ ਸੁਣਦੀ, ਉੱਥੇ ਚੱਲੀਏ। ਦੀਵਾ ਜਗਦਾ ਸੀ।
ਵੇਸ਼ਵਾ ਦੇ ਦਵਾਰੇ ਤੇ ਢੋਲਕੀ ਵੱਜਦੀ। ਬਾਬਾ ਫਰੀਦ ਸਾਹਿਬ ਜਦੋਂ ਗਏ, ਜਾ ਕੇ ਕਹਿੰਦੇ ਮੈਨੂੰ ਅੱਗ ਚਾਹੀਦੀ। ਉਹ ਕਹਿੰਦੀ ਅੱਗ ਤੇ ਮਿਲ ਜੇਗੀ, ਪਰ ਤੇਰੀਆਂ ਅੱਖਾਂ ਬੜੀਆਂ ਸੋਹਣੀਆਂ, ਇਹ ਚਾਹੀਦੀਆਂ। ਇਹ ਸ਼ਰਤ ਰੱਖੀ, ਅੱਖਾਂ ਬੜੀਆਂ ਸੋਹਣੀਆਂ ਤੇਰੀਆਂ, ਫਰੀਦਾ ਇੱਕ ਅੱਖ ਦੇ ਦੇ। ਦੇਰ ਨਹੀਂ ਲਾਈ ਸਾਧ ਸੰਗਤ ਜੀ, ਉਹ ਕਹਿੰਦੇ ਜੇ ਸਿਰ ਵੀ ਵੱਢ ਕੇ ਧਰਨਾ ਪੈ ਜੇ, ਮੈਂ ਤਾਂ ਸਿਰ ਵੀ ਦੇਣ ਨੂੰ ਤਿਆਰ ਹਾਂ, ਮੁਰਸ਼ਿਦ ਦੀ ਜੀ ਹਜ਼ੂਰੀ ਕਰਦਾ। ਮਾਰਿਆ ਛੁਰਾ ਅੱਖ 'ਚ, ਅੱਖ ਕੱਢ ਕੇ ਦੇਤੀ। ਅੱਗ ਲੈ ਕੇ ਚਲੇ ਗਏ ਅਸਥਾਨ ਤੇ, ਲੱਕੜਾਂ ਬਾਲੀਆਂ, ਪਾਣੀ ਗਰਮ ਕੀਤਾ, ਮੁਰਸ਼ਿਦ ਨੂੰ ਇਸ਼ਨਾਨ ਕਰਾਇਆ, ਉਹ ਬਹਿ ਗਏ ਭਜਨ 'ਚ। ਜਦੋਂ ਦਿਨ ਚੜ੍ਹਿਆ, ਬਾਬਾ ਫਰੀਦ ਸਾਹਿਬ ਨੇ ਅੱਖ ਤੇ ਪੱਟੀ ਬੰਨ੍ਹੀ ਹੋਈ। ਜਦੋਂ ਸਾਹਮਣੇ ਆਏ ਨਾ ਮੁਰਸ਼ਿਦ ਦੇ, ਉਹ ਪੁੱਛਦਾ ਹੈ, ਫਰੀਦਾ ਪੱਟੀ ਕਿਉਂ ਬੰਨ੍ਹੀ, ਅੱਖ ਤੇ ਪੱਟੀ ਕਿਉਂ ਬੰਨ੍ਹੀ ਹੈ? ਹੱਥ ਜੋੜ ਕੇ ਕਹਿੰਦੇ ਮਹਾਰਾਜ ਅੱਖ ਆਈ ਹੋਈ ਹੈ। ਇਹ ਮੇਰੀ ਅੱਖ, ਜਿਹਦਾ ਅੱਖ ਪੱਕ ਜੇ, ਆਪਾਂ ਕਹਿੰਦੇ ਪੱਕ ਗਈ, ਮਹਾਰਾਜ ਅੱਖ ਆਈ ਹੋਈ ਹੈ ਮੇਰੀ। ਮੁਰਸ਼ਿਦ ਬੋਲਦਾ ਹੈ, ਫਰੀਦਾ ਜੇ ਅੱਖ ਆਈ ਏ ਤੇ ਫਿਰ ਪੱਟੀ ਕਿਉਂ ਬੰਨ੍ਹੀ? ਖੋਲ੍ਹ ਪੱਟੀ, ਆਈ ਅੱਖ ਤੋਂ ਪੱਟੀ ਬੰਨ੍ਹੀ ਜਾਂਦਾ। ਕਹਿੰਦੇ ਜਦੋਂ ਆਏ ਉਹ ਪੱਟੀ ਖੋਲ੍ਹੀ, ਕੀ ਵੇਖਦੇ ਨੇ? ਮਨਮਤ ਦੀ ਅੱਖ ਕੱਢ ਕੇ ਗੁਰਮਤ ਦੀ ਅੱਖ ਪਾਤੀ। ਬੋਲੋ ਸ਼੍ਰੀ
ਵਾਹਿਗੁਰੂ।